ਹਾਂਜੀ ਬਾਈ ਜੀ, ਕੀ ਹਾਲ ਆ ਜੀ? ਸਾਰਿਆਂ ਤੋਂ ਪਹਿਲਾਂ ਸਾਰੇ ਦਰਸ਼ਕ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel kabaddi culture ਤੇ। ਅੱਜ ਹਾਜ਼ਰ ਹਾਂ ਕਬੱਡੀ ਦੀ ਇੱਕ ਨਵੀਂ ਅਪਡੇਟ ਦੇ ਨਾਲ, ਜੋ ਹੋਣ ਵਾਲੇ ਕਬੱਡੀ ਦੇ ਕੱਪਾਂ ਬਾਰੇ ਕਰਦੇ ਹਾਂ ਗੱਲ। ਜੋ ਪਹਿਲਾ ਕਬੱਡੀ ਕੱਪ ਹੈ, ਪਿੰਡ ਨਰੜੂ, ਜ਼ਿਲ੍ਹਾ ਪਟਿਆਲਾ ਹੋਵੇਗਾ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ ਬਾਈ ਜੀ। ਪਹਿਲਾ ਇਨਾਮ 51,000 ਅਤੇ ਦੂਸਰਾ ਇਨਾਮ 41,000। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਪ੍ਰੀ ਕੁਆਟਰ 'ਚ ਹਾਰਨ ਵਾਲੀਆਂ ਟੀਮਾਂ ਨੂੰ 3-3 ਹਜ਼ਾਰ, ਕੁਆਟਰ 'ਚ ਹਾਰਨ ਵਾਲੀਆਂ ਟੀਮਾਂ ਨੂੰ 5-5 ਹਜ਼ਾਰ ਤੇ ਸੈਮੀ ਵਿੱਚ ਹਾਰਨ ਵਾਲੀਆਂ ਟੀਮਾਂ ਨੂੰ 7-7 ਹਜ਼ਾਰ ਦਿੱਤਾ ਜਾਊਗਾ। ਪਹਿਲਾਂ ਸਿਰਫ 32 ਟੀਮਾਂ ਇੰਟਰ ਹੋਣਗੀਆਂ। ਮੈਚ ਸ਼ੁਰੂ ਹੋਣਗੇ 1 ਵਜੇ। ਬਹੁਤ ਵਧੀਆ ਟੂਰਨਾਮੈਂਟ ਹੈ ਮਿੱਤਰੋ, ਜਿਸ ਦਾ ਲਾਈਵ www123live.in ਤੇ ਚੱਲੇਗਾ। ਅੱਜ ਦੇ ਦਿਨ ਦਾ ਵਧੀਆ ਕੱਪ ਆ। ਤੇ ਨਾਲ ਹੀ ਪਿੰਡ ਮੰਗਾਲੀ, ਰਾਹੋਂ ਰੋਡ, ਲੁਧਿਆਣਾ ਜ਼ਿਲ੍ਹਾ, ਜਿੱਥੇ ਕਬੱਡੀ 35 ਕਿਲੋ ਦੇ ਮੈਚ ਹੋਣਗੇ। ਇੱਥੇ ਪਹਿਲਾ ਇਨਾਮ 6100 ਅਤੇ ਦੂਸਰਾ ਇਨਾਮ 4100 ਹੈ। ਬੈਸਟ ਰੇਡਰ ਤੇ ਜਾਫੀ ਨੂੰ 2-2 ਕਿਲੋ ਬਦਾਮ ਦਿੱਤੇ ਜਾਣਗੇ। ਨਾਲ ਹੀ ਕਬੱਡੀ 47 ਕਿਲੋ ਦਾ ਪਹਿਲਾ ਇਨਾਮ 11,000 ਰੱਖਿਆ ਗਿਆ ਤੇ ਦੂਸਰਾ ਇਨਾਮ 8100 ਹੈ। ਬੈਸਟ ਰੇਡਰ ਤੇ ਜਾਫੀ ਨੂੰ ਇੱਥੇ ਵੀ 2-2 ਕਿਲੋ ਬਦਾਮ। ਨਾਲ ਹੀ ਕਬੱਡੀ 65 ਕਿਲੋ ਦੇ ਦੋ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ 21,000 ਅਤੇ ਦੂਸਰਾ ਇਨਾਮ 15,000 ਆ। ਬੈਸਟ ਰੇਡਰ ਤੇ ਜਾਫੀ ਨੂੰ 2-2 ਕਿਲੋ ਬਦਾਮ ਦਿੱਤੇ ਜਾਣ। ਤੇ 57 ਕਿਲੋ ਤੇ ਓਪਨ ਦੇ ਮੁਕਾਬਲੇ ਮਿੱਤਰੋ 5 ਤਰੀਕ ਨੂੰ ਹੋਣਗੇ, ਜਿੱਥੇ ਓਪਨ ਦਾ ਪਹਿਲਾ ਇਨਾਮ ਲੱਖ ਤੇ ਦੂਸਰਾ ਇਨਾਮ 75,000 ਹੈ। ਬੈਸਟ ਰੇਡਰ ਤੇ ਜਾਫੀ ਨੂੰ 31-31 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ। ਲਾਈਵ ਚੱਲੇਗਾ www123live.in ਤੇ। ਅੱਜ ਦੇ ਦਿਨ ਦਾ ਵਧੀਆ ਟੂਰਨਾਮੈਂਟ ਆ ਤੇ ਵਜਨੀ ਕਬੱਡੀ ਖਿਡਾਰੀਆਂ ਲਈ ਬਹੁਤ ਵਧੀਆ ਉਪਰਾਲਾ ਕਮੇਟੀਆਂ ਵਾਲਿਆਂ ਵੱਲੋਂ, ਵਧੀਆ ਪ੍ਰਾਈਜ਼ ਰੱਖੇ ਗਏ ਨੇ, ਇਨਾਮ ਵੀ ਵਧੀਆ। ਤੇ ਨਾਲ ਹੀ ਰਾਮੂ ਵਾਲਾ, ਜ਼ਿਲ੍ਹਾ ਮੋਗਾ, ਜਿੱਥੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ 71,000 ਰੱਖਿਆ ਗਿਆ ਤੇ ਦੂਸਰਾ ਇਨਾਮ 51,000 ਆ। ਬੈਸਟ ਰੇਡਰ ਤੇ ਜਾਫੀ ਨੂੰ 21-21 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋ। ਤੇ ਨਾਲ ਹੀ ਕਬੱਡੀ 70 ਕਿਲੋ ਦਾ ਪਹਿਲਾ ਇਨਾਮ 15,000 ਆ ਤੇ ਦੂਸਰਾ ਇਨਾਮ 12,000 ਆ। ਬੈਸਟਾਂ ਨੂੰ ਰੇਂਜਰ ਸਾਈਕਲ ਰੱਖੇ ਗਏ ਨੇ। ਕਬੱਡੀ 37 ਕਿਲੋ ਦਾ ਪਹਿਲਾ ਇਨਾਮ 5100 ਆ ਤੇ ਦੂਸਰਾ ਇਨਾਮ 3100 ਆ। ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਇਹ ਵੀ ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ। 5 ਅਕਤੂਬਰ ਨੂੰ ਓਪਨ ਦੇ ਮੁਕਾਬਲੇ ਹੋਣਗੇ। ਨਾਲ ਹੀ ਪਿੰਡ ਅਲਕੜਾ 'ਚ ਅੱਜ ਲਾਸਟ ਦਿਨ ਆ ਮਿੱਤਰੋ, ਪਹਿਲਾ ਇਨਾਮ 51,000 ਰੱਖਿਆ ਗਿਆ ਤੇ ਦੂਜਾ ਇਨਾਮ 41,000। ਓਪਨ ਦੇ ਬੈਸਟ ਰੇਡਰ ਤੇ ਜਾਫੀ ਨੂੰ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਤੇ ਨਾਲ ਹੀ ਕਬੱਡੀ 65 ਕਿਲੋ ਦਾ ਪਹਿਲਾ ਇਨਾਮ 12,000 ਹੈ, ਦੂਜਾ ਇਨਾਮ 9000 ਹੈ। ਬੈਸਟ ਰੇਡਰ ਤੇ ਜਾਫੀ ਨੂੰ ਜੂਸਰ ਦਿੱਤੇ ਜਾਣਗੇ। ਨਾਲ ਹੀ ਲਾਈਵ ਚੱਲੇਗਾ ਕਬੱਡੀ ਟੀਵੀ ਤੇ। ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ। ਨਾਲ ਹੀ ਲੜਕੀਆਂ ਦੇ ਰੱਸਾ ਕੱਸੀ ਦੇ ਮੈਚ ਵੀ ਹੋਣਗੇ। ਬਹੁਤ ਵਧੀਆ ਉਪਰਾਲਾ ਕਮੇਟੀਆਂ ਵਾਲਿਆਂ ਵੱਲੋਂ। ਤੇ ਨਾਲ ਹੀ ਜੋ ਅਗਲਾ ਕਬੱਡੀ ਕੱਪ ਆ ਪਿੰਡ ਫਤਿਹਪੁਰ, ਜਿੱਥੇ ਕਬੱਡੀ 75 ਕਿਲੋ ਦੇ ਮੁਕਾਬਲੇ ਹੋਣਗੇ, ਜਿੱਥੇ ਪਹਿਲਾ ਇਨਾਮ 21,000 ਰੱਖਿਆ ਗਿਆ ਤੇ ਦੂਜਾ ਇਨਾਮ 15,000 ਹੈ। ਤੇ ਨਾਲ ਹੀ 45 ਕਿਲੋ ਦੇ ਮੁਕਾਬਲੇ ਹੋਣਗੇ, ਇੱਥੇ ਪਹਿਲਾ ਇਨਾਮ 6100 ਤੇ ਦੂਜਾ ਇਨਾਮ 5100। 65, 75 ਤੇ 45 ਦਿਆਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ, ਜਿੱਥੇ ਕਬੱਡੀ ਓਪਨ ਦੇ ਪਹਿਲਾ ਇਨਾਮ 71,000 ਅਤੇ ਦੂਸਰਾ ਇਨਾਮ 51,000 ਹੈ। ਨਾਲ ਹੀ ਓਪਨ ਦੇ ਬੈਸਟ ਰੇਡਰ ਤੇ ਜਾਫੀ ਨੂੰ 21-21 ਹਜ਼ਾਰ ਰੁਪਏ ਦਿੱਤਾ ਜਾਊਗਾ। ਲਾਈਵ ਚੱਲੇਗਾ 123live.in ਤੇ YouTube ਦਾ ਚੈਨਲ ਆ ਜੋ ਨਾਲ ਹੀ ਪਿੰਡ ਬਖੌਰਾ ਕਲਾਂ, ਉੱਥੇ ਵੀ 75 ਕਿਲੋ, 55, 48 ਤੇ 35 ਕਿਲੋ ਦੇ ਮੁਕਾਬਲੇ ਹੋਣਗੇ। 30 ਕਿਲੋ ਦਾ ਪਹਿਲਾ ਇਨਾਮ ਹੈ 2100 ਤੇ ਦੂਸਰਾ ਇਨਾਮ 1100 ਹੈ। ਬੈਸਟਾਂ ਨੂੰ ਕੱਪ ਹੈ। ਤੇ ਨਾਲ ਹੀ 35 ਕਿਲੋ ਦਾ ਪਹਿਲਾ ਇਨਾਮ 4100, ਦੂਸਰਾ ਇਨਾਮ 3100 ਹੈ। ਬੈਸਟਾਂ ਨੂੰ ਪ੍ਰੈਸਾਂ ਦਿੱਤੀਆਂ ਜਾਣਗੀਆਂ। 48 ਕਿਲੋ ਦਾ ਪਹਿਲਾ ਇਨਾਮ 5100, ਦੂਜਾ ਇਨਾਮ 4100 ਹੈ। ਬੈਸਟਾਂ ਨੂੰ ਚਾਂਦੀ ਦੀਆਂ ਮੁੰਦੀਆਂ ਦਿੱਤੀਆਂ ਜਾਣਗੀਆਂ। 55 ਕਿਲੋ ਦਾ ਪਹਿਲਾ ਇਨਾਮ 6100, ਦੂਜਾ ਇਨਾਮ 5100 ਹੈ, ਸਰਪ੍ਰਾਈਜ਼ ਦਿੱਤੇ ਜਾਣਗੇ। ਤੇ ਨਾਲ ਹੀ 75 ਕਿਲੋ ਦਾ ਪਹਿਲਾ ਇਨਾਮ 11,000 ਤੇ ਦੂਸਰਾ ਇਨਾਮ 8100 ਹੈ। ਤੇ ਨਾਲ ਹੀ ਇੱਥੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਲਾਈਵ ਚੱਲੇਗਾ PB 31 Mansa. ਸੋ ਵਜਨੀ ਕਬੱਡੀ ਖਿਡਾਰੀਆਂ ਲਈ ਵੀ ਵਧੀਆ ਉਪਰਾਲਾ ਕਮੇਟੀਆਂ ਵੱਲੋਂ ਕੀਤਾ ਗਿਆ। ਬਹੁਤ ਵਧੀਆ ਪ੍ਰਾਈਜ਼ ਰੱਖੇ ਗਏ ਨੇ, ਤਾਂ ਜੋ ਛੋਟੇ ਪਲੇਅਰ ਹੁਣ ਤੋਂ ਆਪਣੀ ਮਿਹਨਤ ਨੂੰ ਮਜ਼ਬੂਤ ਕਰਦੇ ਹੋਏ ਅੱਗੇ ਕਬੱਡੀ ਦੇ ਸਿਖਰਾਂ ਤੇ ਪਹੁੰਚ ਸਕਣ। ਤਾਂ ਹਾਂਜੀ ਮਿੱਤਰੋ, ਜੇਕਰ ਤੁਹਾਨੂੰ ਆਪਣੀ ਇਹ ਅਪਡੇਟ ਵਧੀਆ ਲੱਗਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸੁਝਾਅ ਦਿਆ ਕਰੋ। ਤੇ ਸਾਰੇ ਮੇਰੇ ਵੀਰ ਕਬੱਡੀ ਖਿਡਾਰੀ, ਖੇਡ ਪ੍ਰਮੋਟਰ, ਸਾਰੇ ਖੇਡ ਪ੍ਰੇਮੀ ਜਿਉਂਦੇ ਵਸਦੇ ਰਹਿਣ ਜੀ, ਚੜ੍ਹਦੀ ਕਲਾ ਦੇ ਵਿੱਚ ਰਹਿਣ। ਸਾਰਿਆਂ ਨੂੰ ਧੰਨਵਾਦ ਜੀ।